ਫਿਰ ਜਦੋਂ دیਵਾਨ ਚ ਆ ਕੇ ਬਾਹਰ ਬੈਠ ਕੇ ਸੱਚੇ ਪਾਤਸ਼ਾਹੇ ਕਾਰ ਕਰਕੇ ਅਲੋਪ ਹੋ ਗਏ ਦੇਵਤੇ ਭਗਤਾਂ ਸਵੇਤ ਮੰਜੀ ਸਾਹਿਬ دیਵਾਨ ਤੇ ਬੈਠਿਆ ਨੂੰ ਸਿੱਖਾਂ ਨੂੰ ਪੁੱਛਿਆ ਮਹਾਰਾ ਤੁਹਾਡੇ ਨਾਲ ਕੋਲੇ ਹੋ ਕੇ ਬਚਨ ਬਲਾਸ ਕੀਤੇ ਸੀ ਕੀ ਬਚਨ ਕੀਤੇ ਸੀ ਤਾਂ ਮਹਾਰਾ ਸਾਹਿਬ ਉਸ ਵਾਇਗੁਰ ਦੇ ਪਿਆਰੇ ਬਚਨਾ ਬਾਰੇ ਸ਼ਬਦ ਉਚਾਰਦੇ ਹਨ ਰਾਗ ਸੂਹੀ ਮਹੱਲਾ 5 ਸ਼ੰਤ ਇੱਕ ਓ ਅੰਕਾਰ ਸਤਿਗੁਰ ਪ੍ਰਸਾਦਿ ਮਿਠ ਬੋਲੜਾ ਜੀ ਸ਼ੰਤ ਯਾਰੀ ਕੋ ਦਾ ਪ੍ਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ ਗੁਰਸਿੱਖੋ ਮਿੱਠ ਬੋਲੜਾ ਜੀ ਉਹ ਮਿੱਠੇ ਬਚਨ ਬੋਲਣ ਵਾਲਾ ਆ ਆਪਦੇ ਪਿਆਰਿਆਂ ਦੇ ਨਾਲ ਇਹ ਸੰਤ ਜੀ ਹਰ ਸੱਜਣ ਸੁਆਮੀ ਮੋਰਾ ਹਰ ਜਿਹੜਾ ਸੱਜਣ ਪਿਆਰਾ ਹੈ ਸੱਜਣ ਪਿਆਰੇ ਤੋਂ ਪਿਆਰਾ ਸਾਡਾ ਮਾਲਕ ਹੈ ਮੌਸਮਲ ਲੋਗ ਦਾ ਵੀ ਸੱਜਣਾ ਪਰਲੋਗ ਦਾ ਵੀ ਸਾਡਾ ਸਾਮੀ ਹੈ ਜੋ ਮੌਸਮਲ ਥਕੀ ਜੀ ਅਸੀਂ ਸੰਭਲ ਕੇ ਸੰਭਾਲ ਸੰਭਾਲ ਕੇ ਥੱਕ ਚੁੱਕੇ ਹਾਂ ਉਹ ਕਰੇ ਨਾ ਬੋਲੇ ਕੌੜਾ ਕੀ ਕਰੇ ਕਦੇ ਨਰਾਜ ਹੋ ਕੇ ਕੌੜਾ ਬੋਲੇ ਉਹਦਾ ਸੁਭਾਅ ਹੈ ਕਦੇ ਕੌੜਾ ਬੋਲਦਾ ਹੀ ਨਹੀਂ ਹਰ ਵਕਤ ਯਾਨੀ ਕੌੜਾ ਬੋਲਣ ਦੀ ਜਾਣ ਹੁੰਦਾ ਹੀ ਨਹੀਂ ਅਗਲੀ ਤੁਕ ਚ ਦੱਸਣਗੇ ਹੌਂ ਸੰਮਲਾ ਜੀ ਮੈਂ ਇਹ ਸਾਰੇ ਕਰ ਕਰਕੇ ਅਸੀਂ ਵੇਖਿਆ ਹੈ ਕਿ ਸਾਡੇ ਔਗਲਾਂ ਨੂੰ ਵੇਖ ਕੇ ਹੀ ਕਦੇ ਨਰਾਜ ਹੋਣ ਸਾਡੇ ਗੁਨਾ ਦਾ ਗਰਵ ਵੇਖ ਕੇ ਹੀ ਕਦੇ ਨਰਾਜ ਹੋਣ ਅਸੀਂ ਅਜਿਮੈਸ਼ ਕਰਕੇ ਪਰਖ ਪਰਖ ਕੇ ਦੇਖਿਆ ਸੁਭਾਨ ਸੁਭਾਨ ਕੇ ਉਹ ਵਾਹਿਗੁਰੂ ਕਦੇ ਕੌੜਾ ਦੁਖਦਾਇਕ ਵਾਕ ਹੀ ਨਹੀਂ ਬੋਲਦਾ ਹੈ ਕੌੜਾ ਬੋਲ ਨਾ ਜਾਣ ਪੂਰਨ ਭਗਵਾਨ ਜਾਨੀ ਸੰਗ ਸਿੰਘ ਜੀ ਕੌੜਾ ਬੋਲਣ ਜਾਣਿਆ ਹੀ ਨਹੀਂ ਸਿੱਖਿਆ ਹੀ ਨਹੀਂ ਉਸਨੇ ਇਹੋ ਜਿਹਾ ਕੌੜਾ ਬੋਲਣ ਬਚਨ ਜਾਣਦਾ ਹੀ ਨਹੀਂ ਹੈ ਉਹਨਾਂ ਪੂਰਨ ਸਾਰਿਆਂ ਦਾ ਹੀ ਭਗਵਾਨ ਖੜ ਪਗਾ ਸਪਨ ਪ੍ਰਮੇਸ਼ਰ ਵਾ ਆਉਗਣ ਕੋ ਨਾ ਚਿਤਾਰੇ ਤੇ ਜੋ ਮਹਾਰਾ ਦੀ ਸ਼ਰਨ ਪੈ ਜਾਂਦਾ ਉਹਨਾਂ ਦੇ ਆਉਗਣ ਬਖਸ਼ਣ ਲੱਗਾ ਫੇ ਚੇਤੇ ਨਹੀਂ ਕਰਦਾ ਸਾਰੇ ਗੁਨਾਹ ਬਖਸ਼ ਦਿੰਦਾ ਹੈ ਪਦ ਪਾਵਨ ਹਰ ਬਿਰਦ ਸਦਾਏ ਅਬ ਬਾਪੀਆਂ ਨੂੰ ਪਵਿੱਤਰ ਕਰਨ ਵਾਲਾ ਉਹਦਾ ਬਿਰਦ ਪਰਣ ਹੈ ਇਹ ਉਹਦੇ ਸੁਭਾਅ ਹਨ ऐसे गुना वाला हरि सुधारया है एक तिल नहीं ਭੰਨਾ ਕਾਲੇ ਇੱਕ ਮਿਲ ਜਿੰਨੀ ਵੀ ਕੇ ਦੀ ਕਮਾਈ ਕੀਤੀ ਨੂੰ ਭੰਦਾ ਨਹੀਂ ਅਜਾਈ ਨਹੀਂ ਗਾਉਂਦਾ ਸਾਰੀਆਂ ਕਮਾਈਆਂ ਕੀਤੀਆਂ ਦਾ ਫਲ ਦਿੰਦਾ ਹੈ ਪ੍ਰਮੇਸ਼ਵਰ ਐਸਾ ਹੈ ਘਟ ਘਟ ਵਾਸੀ ਸਰਬ ਨਿਵਾਸੀ ਫਿਰ ਮਾਰਾ ਕਿੱਥੇ ਰਹੇਗਾ ਸਾਰੇ ਘਟਾ ਘਟਾਂ ਚ ਮਾਰਾ ਕਹਿੰਦੇ ਵਸਦਾ ਹੈ ਸਰਬ ਨਿਵਾਸੀ ਸਾਰੀਆਂ ਵਾਸ਼ਨਾ ਤੋਂ ਰਹਿਤ ਹੈ ਵਸਦਾ ਘਟਾ ਘਟਾਂ ਦੇ ਪਰ ਵਾਸ਼ਨਾ ਕਿਸੇ ਦੀ ਨਹੀਂ ਨਾ ਪਾਪ ਦੀ ਨਾ ਪੁੰਨ ਦੀ ਨਾ ਦੁੱਖ ਦੀ ਨਾ ਸੁਖ ਦੀ ਸਾਰਿਆਂ ਚ ਨਿਵਾਸ ਵਾਸ਼ਨਾ ਤੇ ਰਹਿ ਤੋ ਕੇ ਕਟਾਂਕਰਾਂ ਜੀ ਵਸ ਰਿਆ ਹੈ ਸਰਬ ਕਟਾਂਕਰਾਂ ਜੀ ਵੀ ਚਾਰ ਖਾਣੀਆਂ ਦੇ ਵਸਦਾ ਹੈ ਸਰਬ ਜਿਨੇ ਬ੍ਰਹਮੰਡ ਖੰਡ ਆਦਿਕ ਹੈ ਲੋਕ ਉਹਨਾਂ ਚ ਵੀ ਉਹ ਨਿਵਾਸ ਕਰਦਾ ਹੈ ਨੇੜੇ ਹੀ ਤੇ ਨੀਰਾ ਜਿਹੜੇ ਤੋਂ ਵੀ ਨੇੜੇ ਹੈ ਸ਼ਾਰਗ ਤੋਂ ਨੇੜੇ ਮੁਸਲਮਾਨਾਂ ਨੇ ਕੁਰਾਨ ਚ ਲਿਖਿਆ ਹੈ ਉਦੋਂ ਵੀ ਇੰਦਰੀਆਂ ਆਦਿਕਾਂ ਤੋਂ ਮਨ ਆਦਿਕ ਸੰਕਲਪਾਂ ਤੋਂ ਵੀ ਨੇੜੇ ਤੋਂ ਨੇੜੇ ਨਿਰਨਾ ਕਰਕੇ ਵੇਖਿਆ ਹੈ ਆ ਪੂੰਜਾ ਥੋੜਾ ਜਿਹਾ ਖੇਮਸੇ ਟੰਗ ਲਿਆ ਕਰ ਕੰਨ ਕੋਲ ਨਾਨਕ ਦਾਸ ਸਦਾ ਸਰਣਾ ਗਤ ਸ੍ਰੀ ਗੁਰੂ ਮਹਾਰਾਜ ਸਾਹਿਬ ਕਹਿੰਦੇ ਸੱਚੇ ਪਾਤਸ਼ਾਹ ਅਸੀਂ ਆਪਦੇ ਦਾਸ ਹਾਂ ਆਪ ਦੀ ਸ਼ਰਨ ਪ੍ਰਾਪਤ ਹੋਏ ਹਾਂ ਹਰ ਅੰਮ੍ਰਿਤ ਸੱਜਣ ਮੇਰਾ ਇਹ ਹਰੀ ਅੰਮ੍ਰਿਤ ਆਨੰਦ ਸਰੂਪ ਸੱਜਣ ਪਿਆਰਾ ਹੈ ਮੇਰਾ ਮੋਹ ਮੋਰਾ ਦਾ ਨੀ ਪਹਿਲੀ ਵਾਰ ਪਹਿਲੀ ਔਰ ਮੋਰਾ ਮਗਰੋਂ ਮੇਰਾ ਹੀ ਹੈ ਨਾ ਸਾਰਿਆਂ ਦੇ ਹਰ ਅੰਮ੍ਰਿਤ ਸੱਜਣ ਮੇਰਾ ਹੀ ਹੈ ਠੀਕ ਹੈ ਹਾਂ ਬੇਸਮ ਭਈ ਜੀ ਇਹ ਸੱਚੇ ਪਾਤਸ਼ਾਹ ਸਾਡੀ ਚਿੱਤ ਦੀ ਮਿਰਤੀ ਵਿਸਮਾਦ ਹੈਰਾਨ ਹੋ ਗਈ ਹੈ ਜੀ ਹਰ ਦਰਸ਼ਨ ਦੇਖ ਅਪਾਰ ਹਰੀ ਆਪ ਦਾ ਦਰਸ਼ਨ ਪਾਰਾ ਵਾਰ ਤੋਂ ਪ੍ਰਕਿਰਤੀ ਦੇ ਪਾਰਾ ਵਾਰ ਤੋਂ ਰਹਿ ਦੇਖ ਕਰਕੇ ਮੇਰਾ ਸੁੰਦਰ ਸਵਾਮੀ ਜੀ ਮੇਰਾ ਸੱਚੇ ਮੰਦੂ ਪੂ ਸੁੰਦਰ ਸਵਾਮੀ ਮਾਲਕਾ ਜੀ ਤੂੰ ਹੌ ਚਰਨ ਕਮਲ ਪਗ ਛਾਰ ਅਸੀਂ ਮਾਰੇ ਆਪ ਦੇ ਚਰਨਾਂ ਕਮਲਾਂ ਦੇ ਚ ਰਫ ਕੇ ਛਾਰ ਤੂੜ ਬਣਦੇ ਹਾਂ ਸਰਦਾ ਸਾਡੀ ਆਪਦੇ ਚਰਨਾਂ ਕਮਲਾਂ 'ਚ ਰੰਗ ਕਰਕੇ ਖਾਕ ਬਣੇ ਰਹੀਏ ਸੱਚੇ ਪਾਰਸ਼ਾ ਅਸੀਂ ਕਿਰਪਾ ਕਰੋ ਏ ਚਰਨ ਸਾਰਿਆਂ ਦੇ ਪੂਜਨੀਕ ਕਬਲਵਤ ਪ੍ਰਕਾਸ਼ ਮੈਂ ਆਪਦੇ ਚਰਨਾਂ ਦੀ ਛਾਤ ਤੂੜਾਂ ਅਸੀਂ ਏ ਚਰਨ ਅਦਿਸ਼ਤਾਨ ਸਰੂਪ ਕਬਲਵਤ ਨਰਲੇਪ ਰਹਿਣ ਵਾਲੇ ਆਪਦੇ ਚਿਰਬ ਕੇ ਆਪਦੀ ਢੂੜ ਬਣਦੇ ਆ ਸਰਦਾ ਅਸੀਂ ਹੈ ਪ੍ਰਭ ਪੀਖਤ ਜੀਵਾ ਠੰਡੀ ਥੀ ਏ ਵਾਹ ਗੁਰੂ ਆਪਦੇ ਦਰਸ਼ਨ ਵੇਖ ਵੇਖ ਕੇ ਜੀਵੀਏ ਜਿੱਦ ਵੀ ਬ੍ਰਿਤੀ ਠੰਡੀ ਸ਼ਾਂਤ ਹੁੰਦੀ ਹੈ ਕਿਸ ਜੀਵ ਅਡ ਅਵਰ ਨਾ ਕਿਸ ਆਪ ਜਿੱਡਾ ਵੱਡਾ ਕੋਈ ਅਵਰ ਤਾਂ ਹੋਰ ਕੋਈ ਹੈ ਨਹੀਂ ਇਹ ਪਰਮੇਸ਼ਵਰ ਆਦ ਦੇ ਅੰਤ ਮੱਧ ਪ੍ਰਭ ਰਵਿਆ ਸਾਰੇ ਜਗ ਦੇ ਆਰ ਜੀ ਵੀ ਤੂੰ ਸੀ ਅਤੇ ਅੰਤ ਨੂੰ ਵੀ ਤੂੰ ਹੋਵੇਂਗਾ ਮੱਧ ਵਿੱਚ ਵੀ ਤੂੰ ਹੀ ਰਵਿਆ ਹੋਇਆ ਆਦ ਵਿੱਚ ਅਦਿ ਸ਼ਤਾਨ ਸਰੂਪ ਹੈ ਅੰਤ ਵਿੱਚ ਸਿਧਾਂਤ ਰੂਪ ਹੋਵੇਂਗਾ ਮਦ ਵਿੱਚ ਰਹਿ ਹੋਇਆ ਵੀ ਆਪਕ ਚਲ ਸਲ ਮਹੀ ਅਲ ਸੋਈ ਖੁਸ਼ਕੀ ਤਰੀ ਵਿੱਚ ਪ੍ਰਸੂਰੀ ਕਾਜ ਸੋਈ ਆਪ ਦਾ ਸੁਪ੍ਰਕਾਸ਼ ਦਾ ਰੂਪ ਹੈ ਚਰਨ ਕਮਲ ਜਪ ਸਾਗਰ ਤਰਿਆ ਆਪ ਦੇ ਚਰਨਾਂ ਕਮਲਾਂ ਨੂੰ ਜਿਨ੍ਹਾਂ ਨੇ ਜਪਿਆ ਉਹ ਸੰਸਾਰ ਸਮੁੰਦਰ ਤੋਂ ਤਰ ਗਿਆ ਹੈ ਭਵਜਲ ਉਤਰੇ ਪਾਰ ਹੋਰ ਲੋਕ ਵੀ ਜਿਹੜੇ ਜਪਦੇ ਉਹ ਵੀ ਸੰਸਾਰ ਸਮੁੰਦਰ ਦੇ ਭੈ ਤੋਂ ਉੱਤਰ ਕੇ ਪਾਰ ਮੁਕਤ ਹੋ ਗਏ ਨਾਨਕ ਸਰਨ ਪੂਰਨ ਪਰਮੇਸ਼ਰ ਕੇ ਪੂਰਨ ਸਾਰਿਆਂ ਥਾਂ 'ਚ ਵਿਆਪਕ ਮੇਸ਼ਰ ਆਪ ਦੀ ਸ਼ਰਨਾ ਗੁਰੂ ਸਾਹਿਬ ਜੀ ਕਹਿੰਦੇ ਹਨ ਤੇਰਾ ਅੰਤ ਨਾ ਪਾਰਾ ਤੇਰਾ ਅੰਤ ਰਾਰ ਪਾਰ ਦਾ ਪਾਇਆ ਨਹੀਂ ਜਾਂਦਾ ਲੋਕ ਪਰ ਲੋਕ ਕਰਕੇ ਬੇਅੰਤ ਹੈ ਤੂੰ ਹਉ ਨਿਉਖ ਨਾ ਛੋਡਾਂ ਜੀ ਏਹ ਮਹਾਰਾਜ ਅਸੀਂ ਅੱਖ ਦੇ ਖੋਲਣ ਵਿੱਚ ਜਿੰਨਾ ਚਿਰ ਵੀ ਆਪ ਦੇ ਨਾਮ ਨੂੰ ਆਉਲੇ ਧਿਆਨ ਨੂੰ ਨਹੀਂ ਛੱਡਦੇ ਜੀ ਹਰ ਪ੍ਰੀਤਮ ਪ੍ਰਾਨ ਆਧਾਰੂ ਰੀਤ ਨੂੰ ਪੂਰ ਪਰਮ ਪ੍ਰੇਮ ਦਾ ਅਸਪਦ ਹੈ ਸਾਡੇ ਪ੍ਰਾਣਾ ਦਾ ਆਸਰਾ ਰੂਪ ਹੈ ਸਤਿਗੁਰ ਕਹਿਆ ਜੀ ਇਹ ਗੁਰੂ ਚੇਤਨ ਰੂਪ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਨੇ ਕਿਹਾ ਹੈ اے ਪਿਆਰੇ ਜੀ ਸਾਚਾ ਆਗਮ ਗੀਤ ਹੈ ਮੇਰਾ ਸੱਚਾ ਪਰਮੇਸ਼ਵਰ ਹੈ ਮਨ ਬਾਣੀ ਦੀ ਗੰਨਤਾ ਤੋਂ ਪਰੇ ਉਹਦਾ ਵਿਚਾਰ ਨਿਰਣਾ ਜੋ ਹੈ ਮਿਲ ਸਾਧੂ ਦੀਨਾ ਤਾਂ ਨਾਮ ਲੀਨਾ ਸਾਧੂ ਪਾਈ ਬੁੱਢਾ ਸਾਹਿਬ ਆਦਕਾਂ ਦੇ ਨਾਲ ਮਿਲ ਕਰਕੇ ਮਹਾਰਨ ਮਿਲੇ ਜਦੋਂ ਤਾਂ ਦੇਖਣਾ ਕੀਤਾ ਤਾਂ ਅਸੀਂ ਅੰਮ੍ਰਿਤ ਨਾਮ ਲਿਆ ਜਨਮ ਮਰਨ ਤੋਂ ਦੁੱਖੋਂ ਨਾਸ਼ ਹੋ ਜਾਂਦੀ ਸੰਗਤ ਚ ਮਿਲ ਕੇ ਮਿਲੇ ਜਦੋਂ ਤਾਂ ਦਿੱਤਾ ਮਹਾਰਾ ਨੇ ਸਾਧੂਆਂ ਦੇ ਨਾਲ ਮਿਲ ਕੇ ਦਿੱਤਾ ਮਾਨੋ ਤਾਂ ਨਾਮ ਲਿਆ ਜਨਮ ਮਰਨ ਦੁੱਖ ਨਾਠੇ ਜਨਮ ਮਰਨ ਦੇ ਦੁੱਖ ਸਾਰੇ ਨੱਠ ਗਏ ਭੱਜ ਗਏ ਹਨ ਸਹਿਜ ਸੁਖ ਆਨੰਦ ਕਨੇਰੇ ਅਜੋਤ ਸੁਖ ਰੂਪ ਜੋ ਬ੍ਰਹਮ ਹੈ ਉਹਦੇ ਕਨੇ ਨਾਮ ਦੇ ਸਮੇਤ ਹੋਏ ਹਾਂ ਹਉਮੈ ਬਿਨ ਠੀ ਗਾਠੇ ਜਿਹੜੀ ਹਉਮੈ ਦੀ ਗੰਢ ਸੀ ਨਾ ਚਿਰੜ ਗ੍ਰੰਥੀ ਸੰਸੇਗ੍ਰੰਥੀ ਕਰਮ ਗ੍ਰੰਥੀ ਹੰਗਤਾਰੀ ਗੰਡ ਪਈ ਹੋਈ ਸੀ ਇਹ ਸਭ ਨਾਸ ਹੋ ਗਈ ਸਭ ਕੈ ਮਦ ਸਭ ਹੋਂ ਤੇ ਬਾਹਰ ਕੇ ਮਾਰ ਸਾਰਿਆਂ ਦੇ ਵਿੱਚ ਸਾਰਿਆਂ ਦਾ ਆਤਮਾ ਹੋਣੇ ਤੇ ਸਾਰਿਆਂ ਤੋਂ ਬਾਹਰ ਪਾਪਾਂ ਪੁੰਨਾਂ ਤੋਂ ਨਿਆਰਾ ਹੋਣੇ ਤੇ ਰਾਗ ਦੂਖ ਤੇ ਨਿਆਰਾ ਨਾ ਕਿਸੇ ਨੇ ਮਾਰਾ ਰਾਗ ਮੋਹ ਕਰ ਗਏ ਨਾ ਕਿਸੇ ਨੇ ਦੁਸ਼ਸ਼ ਕਰਦਾ ਦੋਹਾਂ ਤੋਂ ਨਿਆਰਾ ਨਾ ਕਿਸੇ ਨਾਲ ਮੋਹ ਨਾ ਬੈਰ ਰਾਗ ਰਹਿਤ ਸੁਤੰਤਰ ਹੈ ਤੂਹੇ ਪਰਮੇਸ਼ਵਰ ਨਾਨਕ ਦਾਸ ਗੋਬਿੰਦ ਸਰਣਾਇ ਸ੍ਰੀ ਗੁਰੂ ਸਾਹਿਬ ਜੀ ਕਹਿੰਦਿਆਂ ਨੇ ਉਸ ਗੋਬਿੰਦ ਅਕਾਲ ਪੁਰਖ ਦੀ ਸ਼ਰਨ ਹਾਂ ਹਰ ਪ੍ਰੀਤਮ ਮਨ ਹੈ ਸਧਾਰੂ ਉਹ ਹਰੀ ਪਿਆਰਾ ਹੈ ਪਰਮ ਪ੍ਰੇਮ ਦਾ ਆਸਪਦ ਸਾਡੇ ਮਨ ਨੂੰ ਸੁਧਾਰਨ ਵਾਲਾ ਹੈ ਸਾਡਾ ਮਨ ਸਹਿਤ ਆਸਰੇ ਦੇ ਉਸਰੇ ਦੇ ਹੈ ਮੈਂ ਖੂਜ ਤ ਖੂਜ ਤ ਜੀ ਮੈਂ ਖੋਜਿਆ ਹੈ ਵੇਦਾਂ ਨੂੰ ਖੋਜਿਆ ਸ਼ਾਸਤਰਾਂ ਨੂੰ اے ਪਿਆਰੇ ਜੀ ਕੋਈ ਜਤਨ ਨੂੰ ਮੰਨ ਨੂੰ ਖੋਜਦੇ ਹੋਇਆ ਹਰ ਨਿਹਚਿਲ ਸੂ ਘਰ ਪਾਇਆ ਹਰੀ ਦਾ ਚਲ ਸਰੂਪ ਜਿਹੜਾ ਸੋ ਸ੍ਰੇਸ਼ਟ ਕਰਨ ਸਰੂਪ ਰੂਪੀ ਸਤ ਸੂਪ ਰੂਪ ਉਹ ਪਾ ਲਿਆ ਹੈ ਸਭ ਅਧੁਰਵ ਡਿੱਠੇ ਇੱਥੇ ਪਾਈ ਤੱਦੇ ਨੂੰ ਜਿੱਥੇ ਓਕਲ ਨਾ ਨਾ ਹੋਵੇ ਉਹ ਸੰਗਤਾਂ ਲਾ ਦਿਓ ਛਾਪੇ ਵਾਲੇ ਲਾਉਣੋਂ ਹਟ ਗਏ ਆ ਧਰਮ ਪਾਠ ਤਾਂ ਅਰਥ ਨਹੀਂ ਬਣੇਗਾ ਅਧੁਰ ਵੀ ਪਾਠ ਹੈ ਦੋਨੇ ਸਾਉ ਦਾ ਪਾਠ ਹੈ ਅਤੁਰਬ ਪਾਠ ਹੈ ਤੁਰਬ ਨਾਮ ਹੈ ਅਚਲ ਦਾ ਤੇ ਅਤੁਰਬ ਨਾਮ ਹੈ ਚਲਾਇ ਮਾਨ ਦਾ ਸਾਰੇ ਚਲਾਇ ਵਾਂ ਨਾਸਵੰਤੀ ਵਿਖੇ ਆ ਤੁਰ ਤੂੰ ਤੂੰ ਜਿਹੜਾ ਨਾ ਚੱਲ ਰਹਿਣੇ ਕਰਕੇ ਨਾ ਤੁਰਵਾ ਨਾ ਇਸ ਕਰਕੇ ਧਰਬ ਸ਼ਬਦ ਨਹੀਂ ਕੋਈ ਹੈ ਆ ਤੁਰ ਵੀ ਹੈ ਤਾਂ ਦੇ ਨੂੰ ਓਂਕੜ ਲਾ ਦਿਓ ਜੇ ਨਹੀਂ ਕੇ ਛਾਪੇ ਜਿ ਲੱਗਾ ਹੋਇਆ ਤਾਂ ਇਹ ਸਭ ਆ ਤੁਰਬ ਡਿਟੇ ਇਹ ਗਾਵਾ ਪੇ ਪਾਠ ਚੇਤੇ ਰੱਖੋ ਆ ਤੁਰਬ ਹੀ ਪਾਠ ਹੈ ਹਾਂਜੀ ਸਭ ਆ ਤੁਰਬ ਡਿਟੇ ਜੀ ਸਾਰੇ ਆ ਤੁਰਬ ਚਲਾਇਮਾਨ ਨਾਸਵੰਤੀ ਦੇਖੇ ਹੈ ਤੁਰਬ ਨਾ ਹੁੰਦਾ ਅਚਲ ਦਾ ਤੇ ਅਤੁਰਬ ਹੁੰਦਾ ਚਲਾਇਮਾਨ ਦਾ ਸਾਰੇ ਚਲਾਇਮਾਨ ਨਾਸਵੰਤੀ ਦੇਖੇ ਹਨ ਤਾਂ ਚਰਨ ਕਮਲ ਜਿਤ ਲਾਇਆ ਤੈਨੂੰ ਭਾਈ ਮਾਰੋ ਦੇ ਚਰਨਾਂ ਕਮਲਾਂ ਦਾ ਅਚਲ ਸਰੂਪ ਰਹਿਣੇ ਆ ਕੇ ਇਤਲੀ ਬਿਰਤੀ ਨੂੰ ਲਾਇਆ ਹੈ ਪ੍ਰਭ ਅਵਨਾਸੀ ਹਾਂ ਤੇ ਇਸ ਕੀ ਦਾਸੀ ਉਹ ਪ੍ਰਭੂ ਜੋ ਨਾਸ ਤੋਂ ਰਹਤਾ ਹੈ ਅਸੀਂ ਭਾਈ ਉਹਦੀ ਆਪਣੇ ਆਪ ਨੂੰ ਦਾਸੀ ਬਣਾਇਆ ਹੈ ਮਰਨਾ ਆਵੇ ਜਾਈ ਉਹ ਪਰਮੇਸ਼ਰ ਨਾ ਮਰਦਾ ਹੈ ਨਾ ਜਨਮ ਘੜ ਕੇ ਆਉਂਦਾ ਹੈ ਨਾ ਜਾਂਦਾ ਹੈ ਇੱਕ ਰਸ ਹੈ ਉਹਦੇ ਜਿਹੜੇ ਸੇਵਕ ਹੋਣੇ ਉਹ ਵੀ ਉਹਦਾ ਸਰੂਪ ਹੀ ਹੋ ਗਏ ਧਰਮ ਆਰਥ ਕਾਮ ਸਭ ਪੂਰਨ ਧਰਮ ਦੀ ਪ੍ਰਾਪਤੀ ਹੋਣੀ ਅਰਥ ਪਦਾਰਥ ਸਾਰੇ ਮਿਲਣੇ ਕੰਮ ਸਾਰੇ ਪੂਰੇ ਹੋ ਜਾਣੇ ਮੋਖ ਆਲਕ ਮਨ ਚਿੰਦੀ ਐਚ ਪੁਜਾਇ ਮਨ ਜੀਓ ਚਿੰਬਣੀ ਹੈ ਉਹ ਸਾਰੀਆਂ ਇੱਛਾ ਨੂੰ ਪੂਰੀਆਂ ਕਰਨ ਵਾਲਾ ਐਸਾ ਪਰਮੇਸ਼ਵਰ ਹੈ ਸਰਉਤ ਸਿਮਰਤ ਗੁਣ ਗਾਵਹਿ ਕਰਤੇ ਸ਼ਰੂਤੀ ਵੇਦਾਂ ਵਾਲੇ ਬ੍ਰਹਮਾ ਆਵੇ ਕੋ ਸਿਮਰਤੀਆਂ ਵਾਲੇ ਰਿਸ਼ੀ मुनि ਸਭ ਕਰਤਾ ਪੁਰਖ ਦੇ ਗੁਣਾਂ ਨੂੰ ਗਾਉਂਦੇ ਹਨ ਸਿਦ ਸਾਧਕ ਸ਼ਰੂਤੀਆਂ ਦੁਆਰਾ ਸਿਮਰਤੀਆਂ ਦੁਆਰਾ ਸਭ ਗੁਣ ਗਾਉਂਦੇ ਹਨ ਸਿਦ ਸਾਧਕ ਮਨ ਜਨ ਧਿਆਇ ਜਿਆਸੀ ਸਿਨਾਂ ਨੇ ਸਾਧਕ ਸਾਹਿਬਾਂਾਂ ਕਰਨ ਵਾਲੇ ਸਾਧੂਆਂ ਨੇ ਮੁਨੀਆਂ ਮਨੁਸੀਲ ਪੁਰਖਾਂ ਨੇ ਜਨ ਭਗਤਾਂ ਨੇ ਉਸ ਪਰਮੇਸ਼ਰ ਨੂੰ ਪਿਆਇਆ ਹੈ ਕਿਛਤ ਹੋ ਕੇ ਨਾਨਕ ਸਰਨ ਕਿਰਪਾ ਨਿਧ ਸੁਆਮੀ ਸਤਗੁਰੂ ਸਾਹਿਬ ਜੀ ਕਹਿੰਦੇ ਕਿਰਪਾ ਦਾ ਸਮੁੰਦਰ ਹੈ ਸਰਵ ਕਾ ਸੁਆਮੀ ਹੈ ਉਸ ਪਰਮੇਸ਼ਰ ਦੀ ਸ਼ਰਨ ਲਈ ਹੈ ਵੱਡ ਭਾਗੀ ਹਰ ਹਰ ਗਾਇਆ ਵੱਡਿਆਂ ਭਾਗਾਂ ਵਾਲੇ ਨੇ ਭਾਈ ਹਰ ਹਰ ਪਰਮੇਸ਼ਰ ਨੂੰ ਗਾਉਣਾ ਕੀਤਾ ਧੰ ਗੁਰਮਖਾਂ ਦਾ ਆਉਣਾ ਹੈ ਜਿਨ੍ਹਾਂ ਨੇ ਉਹ ਪਰਮੇਸ਼ਰ ਦੇ ਸਖਿਆਤ ਦਰਸ਼ਨ ਪਾਏ ਹੈ ਤਾਨੂ ਗੁਰੂ ਅਰਜਨ ਦੇਵ ਮਹਾਰਾਜ ਆਪ ਆਪ ਦੀ ਬਾਣੀ ਦੁਆਰਾ ਵਾਹਿਗੁਰੂ ਦੇ ਦਰਸ਼ਨ ਕਰਾ ਰਹੇ ਹੋ ਸਰਉਦ ਸਿਮਰਤ ਗੁ ਗੰਗਾ ਵਹਿ ਕਰਤੇ ਸਿਧ ਸਾਧਕ ਮਨ ਜਨ ਦਿਹਾਇਆ ਨਾਮਿਕ ਸਰਨ ਕਿਰਪਾ ਨਿਜ ਸੁਆਮੀ ਵਡ ਭਾਗੀ ਹਰ ਹਰ ਬਾਣੀ ਵਾਹਿਗੁਰੂ ਦੀ ਕਾਲ ਸਾਹਿਬ ਵਾਹਿਗੁਰੂ